ਐਡਮਿੰਟਨ ਤੋਂ ਬਾਹਰ 1.5 ਘੰਟੇ ਦੀ ਡਰਾਈਵ ਤੇ ਸਿਲਵਨ ਲੇਕ। ਕਿੱਦਾਂ ਜੀ?
ਮੈਂ ਠੀਕ ਆ, ਬਹੁਤ ਵਧੀਆ। Looking very handsome. Very handsome, Sardaar ji.
So guys, ਅੱਜ ਦਾ ਮੌਸਮ ਬਾਹਰ ਦਾ ਬਹੁਤ ਘੈਂਟ ਆ। ਫੂਡਸ ਆਏ ਆ ਇੱਥੋਂ ਸਮਾਨ ਲੈਣ ਲਈ। ਲਓ ਜੀ ਗਾਇਜ਼, ਆਈਸ ਵੀ ਆ ਗਈ finally.
It's a beautiful day.
ਬੱਤੀਆਂ ਹੋ ਗਈਆਂ ਲਾਲ। ਆ ਗਏ ਆਪਾਂ ਸਿਲਵਨ ਲੇਕ। ਦੇਖੋ ਜੀ ਗਾਇਜ਼।
Chips ਖਾ ਲਓ।
ਚਿਪਸ ਖਾ ਲਓ। ਕਿੰਨਾ ਰਸ਼ ਆ।
Beautiful day.
ਇੱਥੋਂ ਕੈਲਗਰੀ ਵੀ ਨੇੜੇ। ਹਾਂਜੀ, ਕੀ ਕਰ ਰਹੇ ਹੋ? ਨੀਤ ਐਂਡ ਡੀਨਾ। ਸ਼ੂਜ਼ ਆਪਾਂ ਜੁੱਤੇ ਚੱਪਲਾਂ ਲਾਤੀਆਂ ਨੇ ਇੱਥੇ। ਹੁਣ ਆਪਾਂ ਜਾਵਾਂਗੇ ਪਾਣੀ 'ਚ।
Honey
ਨਿਆਣੇ ਨਿਊਣੇ ਖੇਡਦੇ ਪਏ ਆ। Hello guys.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਗਾਇਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਪਲਾਨ ਬਣ ਗਿਆ ਜੀ ਜਾਣ ਦਾ ਸਿਲਵਨ ਲੇਕ ਤੇ।
ਹਾਂਜੀ, ਸਰਦਾਰ ਜੀ surprised me today.
ਹਾਂਜੀ, ਐਕਚੁਅਲੀ ਇਹ ਮੈਨੂੰ ਕੱਲ ਕਹਿ ਰਹੀ ਸੀ ਜਾਣ ਵਾਸਤੇ, ਕੱਲ ਜਾ ਨਹੀਂ ਪਾਏ ਅਸੀਂ। ਅੱਜ ਫਿਰ ਅਸੀਂ ਸੋਚਿਆ ਕਿ ਚਲੋ ਅੱਜ ਲੇਕ ਚੱਲਦੇ ਹਾਂ।
ਹਾਂ।
ਸੋ ਸਿਲਵਨ ਲੇਕ ਜੀ ਇੱਥੋਂ ਹੈਗਾ ਜੀ 1.5 ਘੰਟੇ ਦਾ ਰਸਤਾ, ਆਲਮੋਸਟ 150 150 ਕਿਲੋਮੀਟਰ, 1.5 ਘੰਟੇ ਦੀ ਡਰਾਈਵ ਆ। ਸੋ ਐਵਰੀਥਿੰਗ is ready. ਆਪਣਾ ਆਹ ਆਪਾਂ ਕੂਲਰ ਲੈ ਲਿਆ ਤੇ ਹਾਂਜੀ, ਪਿਕਨਿਕ ਬਲੈਂਕਟ।
Picnic blanket.
ਬਟ ਸਾਡਾ ਕੂਲਰ ਹਜੇ ਖਾਲੀ ਆ। ਪਹਿਲਾਂ ਆਪਾਂ ਨੂੰ ਰਸਤੇ 'ਚੋਂ ਆਈਸ ਵਗੈਰਾ ਲੈਣੀ ਪੈਣੀ ਆ, ਸੈਂਡਵਿਚਸ, ਜੂਸ, ਵਾਟਰ, ਤੇ ਉਹ ਲੈ ਕੇ ਫਿਰ ਅੱਗੇ ਨਿਕਲਾਂਗੇ। ਤੇ ਤੁਹਾਨੂੰ ਅੱਜ ਦਿਖਾਵਾਂਗੇ ਜੀ ਐਡਮਿੰਟਨ ਤੋਂ ਬਾਹਰ 1.5 ਘੰਟੇ ਦੀ ਡਰਾਈਵ ਤੇ ਸਿਲਵਨ ਲੇਕ।
Sylvan Lake.
ਹਾਂਜੀ, ਇਹ ਵਨ ਆਫ the most, ਕਿਆ ਕਹਿੰਦੇ ਇਹਨੂੰ, ਬਿਜ਼ੀ ਵੀ ਕਹਿ ਲਓ, ਸੋਹਣੀ ਵੀ ਕਹਿ ਲਓ, ਜਿਹੜੀ ਵੀ ਕਿ ਲੇਕ ਹੈਗੀ ਆ ਇੱਥੇ। ਸੋ ਆਪਾਂ ਕਿਹਾ ਚਲੋ ਤੁਹਾਨੂੰ ਅੱਜ ਉਹ ਦਿਖਾਉਂਦੇ ਹਾਂ ਚੱਲ ਕੇ। ਚਲਿਏ?
ਚਲੋ।
ਚਲੋ ਜੀ guys, let's go to But before we go, just wanted to show you how beautiful my wife looks today in her beautiful blue dress.
Sylvan Lake. ਹਾਂਜੀ।
ਹਾਂਜੀ, ਕਿੱਦਾਂ ਜੀ?
ਮੈਂ ਠੀਕ ਆ, ਬਹੁਤ ਵਧੀਆ।
ਬਹੁਤ ਵਧੀਆ।
I love this dress. It even has pockets, so very nice.
ਹਾਂਜੀ। ਬਹੁਤ ਵਧੀਆ। ਤੇ ਅਸੀਂ ਅੱਜ ਮੈਚਿੰਗ ਕਰ ਰਹੇ ਹਾਂ।
ਹਾਂ। Now we'll show you Sardaar ji.
Once again, that is me. Simple jean, shirt ਤੇ ਪੱਗ।
Looking very handsome. Very handsome, Sardaar ji.
Guys, ਵਿਚਾਰੀ ਮੀਕਾ ਘਰੇ ਰਹੂਗੀ। ਮੀਕਾ will be back soon. ਹਾਂ, we'll see you later in the evening, okay? So guys, ਅੱਜ ਦਾ ਮੌਸਮ ਬਾਹਰ ਦਾ ਬਹੁਤ ਘੈਂਟ ਆ। ਸੋਹਣੀ ਧੁੱਪ ਨਿਕਲੀ ਹੋਈ ਆ।
It's beautiful out.
ਹਾਂ, ਤਾਂ ਹੀ ਅਸੀਂ ਪਲਾਨ ਕੀਤਾ ਜਾਣ ਦਾ। ਗਾਇਜ਼, ਆਪਾਂ ਸੇਵ ਔਨ ਫੂਡਸ ਆਏ ਆ ਇੱਥੋਂ ਸਮਾਨ ਲੈਣ ਲਈ। ਹਾਂਜੀ, get couple of sandwiches and anything that you would like.
ਲਓ ਜੀ ਗਾਇਸ, ਸਮਾਨ ਅਸੀਂ ਲੈ ਲਿਆ, ਸੈਂਡਵਿਚ ਲੈ ਲਏ ਨੇ ਤੇ ਜੂਸ ਤੇ ਪਾਣੀ ਲੈ ਲਿਆ। ਆਈਸ ਰਹਿ ਗਈ ਆ, ਆਈਸ ਲੈਣੇ ਆ ਜਾ ਕੇ ਹੁਣ ਗੈਸ ਸਟੇਸ਼ਨ ਤੋਂ। ਹਾਂ।
Is it ਬਰਫ਼? ਬਰਫ਼?
ਬਰਫ਼।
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 ਹਾਂ।
I learned that one yesterday.
ਲਓ ਜੀ ਗਾਇਸ, ਆਈਸ ਵੀ ਆ ਗਈ ਫਾਈਨਲੀ। ਹੁਣ ਇਹਨੂੰ ਟਿਕਾ ਦਿੰਨੇ ਆ ਉੱਪਰ, ਹੁਣ ਠੰਡਾ ਰਹੂਗਾ। ਚਲੋ। Almost there, eh?
Almost, like 10 minutes?
ਯਾ, 5-10 ਮਿੰਟ ਦਾ ਰਸਤਾ ਰਹਿ ਗਿਆ ਬਸ।
ਹਾਂਜੀ।
ਤੇ ਟਾਈਮ ਹੋ ਗਿਆ ਦੁਪਹਿਰ ਦੇ 3:30, 3:30।
Sardar ji is really good with timing.
ਹਾਂਜੀ, 14 ਕਿਲੋਮੀਟਰ ਲਿਖਿਆ।
It's a beautiful day.
ਦਿਨ ਬਹੁਤ ਸੋਹਣਾ। ਲਓ ਜੀ, ਬੱਤੀਆਂ ਹੋ ਗਈਆਂ ਲਾਲ ਤੇ ਇੱਥੇ ਕਰਨੀ ਪੈਣੀ ਸਾਨੂੰ ਵੇਟ 2 ਕੁ ਮਿੰਟ। ਬ੍ਰੇਕਾਂ ਲੱਗ ਗਈਆਂ, ਬ੍ਰੇਕਾਂ ਲੱਗ ਗਈਆਂ। ਕੋਈ ਗੱਲ ਨਹੀਂ, ਕਦੇ ਕਦੇ ਬ੍ਰੇਕਾਂ ਵੀ ਲੱਗਣੀਆਂ ਚਾਹੀਦੀਆਂ ਨੇ, ਨਹੀਂ ਤਾਂ ਬੰਦਾ ਤਾਂ ਭੱਜਿਆ ਹੀ ਫਿਰਦਾ ਕੈਨੇਡਾ 'ਚ ਤਾਂ ਖਾਸ ਕਰਕੇ। ਲਓ ਜੀ ਗਾਇਜ਼, ਆ ਗਏ ਆਪਾਂ ਸਿਲਵਨ ਲੇਕ, ਸਿਲਵਨ ਲੇਕ ਟਾਊਨ ਦੇ ਵਿੱਚ। ਹੁਣ ਆਪਾਂ ਜਾਣਾ ਜੀ ਲੇਕ ਤੇ। ਲਓ ਜੀ, ਸਿੱਧਾ ਸਿੱਧਾ। Gas is cheaper here, 142 ਹੈ।
Oh, wow.
Good I didn't fill up over there. Here 145, Petro Canada 142. ਇੱਥੇ ਸਾਰੇ ਆਪਣੀ ਪ੍ਰਾਈਸ ਲਾ ਲੈਂਦੇ ਨੇ ਮਰਜ਼ੀ ਨਾਲ ਹੀ। Okay, so I think I have to turn here left. No, I can go straight. So guys, this is the, ਇਹ ਹੈਗਾ ਜੀ ਟਾਊਨ ਸਿਲਵਨ ਲੇਕ ਦਾ। ਦਿਖਾਓ ਇੱਧਰ ਸਾਰਾ, ਇੱਧਰਲੇ ਪਾਸੇ। ਹੁਣ ਆਪਾਂ ਲੱਭਣੀ ਹੈ parking. Oh, look at that, huh?
ਹਾਂਜੀ।
So many boats. ਸਰਦੀਆਂ 'ਚ ਤੇ ਇੱਥੇ ਵੀ ਬਹੁਤ ਸਨੋ ਸਨੋ ਪੈ ਜਾਂਦੀ ਆ ਤੇ ਗਰਮੀਆਂ 'ਚ ਵਧੀਆ ਵਿਊ ਆ ਇਹਨਾਂ ਦਾ ਲੋਕਾਂ ਦਾ। They have a nice view.
Oh, ਬਹੁਤ ਵਧੀਆ।
ਆਪਾਂ ਘੁੰਮ ਕੇ ਨਾ ਉਹ ਸਾਹਮਣੇ ਵਾਲੇ ਪਾਸੇ ਜਾਣਾ, ਉੱਧਰ ਆਪਾਂ ਗੱਡੀ ਪਾਰਕ ਕਰ ਸਕਦੇ ਹਾਂ। ਇਹ ਇੱਧਰ ਨੂੰ ਘੁੰਮ ਗਏ ਬਸ ਆਪਾਂ। ਇਹ
Oh, very close.
Park here?
ਹਾਂਜੀ। Oh, little playground and everything.
ਹਾਂਜੀ। Nice, so many people. ਇੱਥੇ ਲਾ ਦਈਏ ਫਿਰ। ਆ ਪਾਰਕਿੰਗ ਤਾਂ ਹੈਗੀ ਆ, ਇੱਥੇ ਲਾ ਦਿੰਦੇ ਆ।
ਹਾਂਜੀ।
ਦੇਖੋ ਜੀ ਗਾਇਸ, ਸਿਲਵਨ ਲੇਕ। ਕੀ ਕਰ ਰਹੇ ਆ ਆਪਾਂ? ਚਿਪਸ ਖਾ ਰਹੇ ਆ।
Chips. Chips ਖਾ ਲਓ।
ਚਿਪਸ ਖਾ ਲਓ। ਸੋ ਗਾਇਸ, ਆਪਾਂ ਬਸ ਬੈਠੇ ਆ, ਆ ਕੇ ਰਿਲੈਕਸ ਕਰ ਰਹੇ ਆ ਥੋੜੀ ਦੇਰ ਤੇ ਉਸ ਤੋਂ ਬਾਅਦ ਦੇਖਦੇ ਆ ਪਾਣੀ ਪੂਣੀ ਜਾਵਾਂਗੇ। Are you hungry? No? What did you eat?
I had sandwich before we came.
I am hungry. I'm gonna eat my sandwich. But very nice view, very nice weather.
Beautiful.
ਭੁੱਖ ਲੱਗ ਰਹੀ ਬਹੁਤ ਤੇਜ਼, ਖਾ ਲਈਏ ਪਹਿਲਾਂ। ਸਵਾਦ ਹੈ। ਇਹ ਖਾ ਰਹੀ ਟਰਕੀ, ਟਰਕੀ ਸੈਂਡਵਿਚ। ਠੀਕ ਹੈ।
ਬਹੁਤ ਸਵਾਦ ਹੈ।
ਬਹੁਤ ਸਵਾਦ ਆ।
ਇੱਕ ਨੰਬਰ।
ਕਿੰਨਾ ਰਸ਼ ਆ।
Colors are very pretty. Beautiful day. Beautiful day. And there's a bee.
<laughs> ਇੱਧਰਲੇ ਪਾਸੇ ਲੇਕ ਆ ਤੇ ਆਹ ਸਾਹਮਣੇ ਘਰ ਬਣੇ ਹੋਏ ਨੇ। ਬਹੁਤ ਸੋਹਣਾ ਟਾਊਨ ਆ।
So nice. Beautiful.
ਹਾਂਜੀ। We took some beautiful pictures over here. ਹੁਣ ਅਸੀਂ ਬਸ ਇੱਥੇ ਵਾਕ ਕਰ ਰਹੇ ਹਾਂ। ਸੋ ਖਾ ਪੀ ਲਿਆ ਆਲਰੇਡੀ। ਖਾ ਪੀ ਕੇ ਆਪਾਂ ਜਿਹੜਾ ਕੂਲਰ ਵਗੈਰਾ ਵਾਪਸ ਗੱਡੀ 'ਚ ਰੱਖਤਾ, ਕਿਉਂਕਿ ਅਸੀਂ ਵਾਕ ਵੂਕ ਕਰਨੀ ਸੀ।
We'll go down by the water soon.
ਤੇ ਸੋਹਣੇ ਪਾਣੀ 'ਚ ਜਾਵਾਂਗੇ। Look at this, guys, beautiful. ਇਹ ਰਸਤਾ ਬਣਿਆ ਹੋਇਆ ਵਾਕ ਕਰਨ ਲਈ। ਜਗ੍ਹਾ ਜਗ੍ਹਾ ਤੇ ਬੈਂਚ ਜਿਹੇ ਲਾਏ ਹੋਏ ਨੇ ਇਹਨਾਂ ਨੇ ਬੈਠਣ ਵਾਸਤੇ। ਅੱਜ ਮੰਡੇ ਆ।
And it's a lot of people.
<laughs> ਬਹੁਤ ਜਨਤਾ ਹੈਗੀ ਅੱਜ ਵੀ। ਤੇ ਆਹ ਜਿਹੜਾ ਸਿਲਵਨ ਲੇਕ ਆ, ਇਹ ਆਲਮੋਸਟ 16,000 ਕੁ ਲੋਕੀ ਇੱਥੇ ਰਹਿੰਦੇ ਆ, ਜੋ ਇਹਦੀ ਪਾਪੂਲੇਸ਼ਨ ਹੈਗੀ ਆ, ਪਰ ਸੋਹਣਾ ਬਹੁਤ ਆ। If we drive one more hour from here, we will be in Calgary.
ਹਾਂਜੀ।
ਇੱਥੋਂ ਕੈਲਗਰੀ ਵੀ ਨੇੜੇ, 1 ਘੰਟੇ ਦਾ ਹੀ ਰਸਤਾ। ਤੇ ਬੇਸਿਕਲੀ ਕੈਲਗਰੀ ਐਡਮਿੰਟਨ ਦੇ ਮਿਡਲ 'ਚ ਪੈਂਦਾ, ਰੈੱਡ ਡੀਅਰ ਦੇ ਬਿਲਕੁਲ ਹੀ 25 ਕਿਲੋਮੀਟਰ ਨੇੜੇ, 25 ਕਿਲੋਮੀਟਰ ਫਰੋਮ ਰੈੱਡ ਡੀਅਰ।
ਹਾਂਜੀ।
ਜੇ ਤੁਸੀਂ ਐਡਮਿੰਟਨ ਜਾਂ ਕੈਲਗਰੀ ਰਹਿੰਦੇ ਹੋ ਤੇ ਵੀ ਵੁੱਡ ਰੈਕਮੈਂਡ ਕਿ ਤੁਸੀਂ ਇੱਥੇ ਜ਼ਰੂਰ ਆਓ ਸਿਲਵਨ ਲੇਕ ਤੇ। ਸਮਰ ਦੇ ਵਿੱਚ ਬਹੁਤ ਵਧੀਆ ਰੌਣਕ ਮੇਲਾ ਫੁੱਲ ਹੁੰਦਾ ਇੱਥੇ।
Oh, the sand.
ਆਹ ਦੇਖੋ ਗਾਇਜ਼, ਇਹ ਏਰੀਆ ਜਿੱਧਰ ਅਸੀਂ ਆਏ ਹਾਂ ਹੁਣ, ਇੱਧਰ ਕੁਆਇਟ ਹੈਗਾ। This side is quieter.
I have to put our initials in.
ਜਿਹੜੇ ਲੋਕੀ ਪੀਸਫੁਲ ਹੈਗੇ ਆ, ਉਹ ਇੱਧਰ ਨੇ ਤੇ ਰੌਲੇ ਰੱਪੇ ਵਾਲੀ ਜਨਤਾ ਸਾਰੀ ਉੱਧਰ ਮੇਨ ਜਿਹੜਾ ਸੈਂਟਰ ਦੇ ਵਿੱਚ, ਜਿੱਥੇ ਜਾਵਾਂਗੇ ਆਪਾਂ ਹਾਲੇ ਉੱਧਰ ਵਾਪਸ। ਇੱਥੇ ਸਾਰਾ ਖਾਲੀ ਹੈ, ਇੱਕਾ ਦੁੱਕਾ ਲੋਕ ਨੇ ਇੱਥੇ ਤਾਂ। ਵਧੀਆ। ਹਾਂਜੀ, ਕੀ ਕਰ ਰਹੇ ਹੋ?
I am writing our name.
Neet and Deena. Rush ਵਧੀ ਜਾਣਾ। As we go more further, it's more people, ਹੈ?
ਹਾਂਜੀ।
More crowded.
More peaceful up that side.
ਯਾ, ਪੀਸਫੁਲ ਪਿਛਲੇ ਪਾਸੇ ਜ਼ਿਆਦਾ, ਇੱਧਰ ਲੋਕੀ ਜ਼ਿਆਦਾ ਨੇ। ਅੱਗੇ ਤੁਹਾਨੂੰ ਦਿਖਾਉਂਦੇ ਆ ਜਾ ਕੇ। ਸੋ ਗਾਇਜ਼, ਇੱਧਰਲੇ ਪਾਸੇ ਦੁਕਾਨਾਂ ਹੈਗੀਆਂ, ਸਟੋਰਸ ਵਗੈਰਾ। ਇੱਥੋਂ ਤੁਸੀਂ ਰੈਂਟ ਕਰ ਸਕਦੇ ਹੋ, ਹੈ ਨਾ? You can rent the boats and, yeah, inflatable boats and everything.
Floaters, like different Do you see the Canadian cow?
Yes. <laughs> ਇਹ ਗਾਂ ਬਣਾ ਰੱਖੀ ਹੈ, ਕੈਨੇਡੀਅਨ ਕਾਓ। ਗਾਇਜ਼, ਸ਼ੂਜ਼ ਆਪਾਂ, ਜੁੱਤੇ ਚੱਪਲਾਂ ਲਾਤੀਆਂ ਨੇ ਇੱਥੇ। ਹੁਣ ਆਪਾਂ ਜਾਵਾਂਗੇ ਪਾਣੀ 'ਚ। ਪਾਣੀ?
ਪਾਣੀ ਜੀ।
ਪਾਣੀ, ਪਾਣੀ, ਚਲੋ ਜੀ। ਦੇਖੀਏ, let's see ਤਾਂ ਪਾਣੀ ਠੰਡਾ ਹੈ ਕਿ ਨਹੀਂ ਠੰਡਾ ਹੈਗਾ। ਮੋਸਟਲੀ ਇੱਥੇ ਪਾਣੀ ਸਾਰੇ ਪਾਸੇ ਕੈਨੇਡਾ 'ਚ ਠੰਡਾ ਹੀ ਹੁੰਦਾ। ਕਿੰਨੇ ਲੋਕੀ ਹੈਗੇ ਇੱਥੇ, ਹੈ ਨਾ? ਤੇ ਜਿੰਨਾ ਤੁਸੀਂ ਅੱਗੇ ਜਾਓਗੇ, ਉੱਥੇ ਹੋਰ ਰਸ਼ ਹੈਗਾ। ਨਿਆਣੇ ਨਿਊਣੇ ਖੇਡਦੇ ਪਏ ਆ, ਦੇਖੋ ਜੀ। So many kids playing. ਤੇ ਜਵਾਕਾਂ ਦੇ ਘਰ ਦੇ ਇੱਥੇ ਬੈਠੇ ਨੇ, ਲੋਕਾਂ ਨੇ ਟੈਂਟ ਵੀ ਲਾਏ ਹੋਏ ਨੇ ਬੜੇ ਸੋਹਣੇ, ਸੁੱਤੇ ਪਏ ਆ ਆਰਾਮ ਨਾਲ। ਬੜਾ ਵਧੀਆ ਮਾਹੌਲ ਆ।
Is it cold?
Yeah, it is cold, ਠੰਡਾ ਹੀ ਆ, but not that bad, ਕਿਉਂਕਿ ਉੱਦਾਂ ਗਰਮੀ ਆ ਨਾ।
No, it's not like Goa.
It's okay.
<laughs>
Goa ਤਾਂ ਗਰਮ ਸੀਗਾ ਪਾਣੀ, ਹੈ ਨਾ?
Oh, ਗਰਮ, ਗਰਮ.
ਗੋਆ ਦਾ ਪਾਣੀ ਗਰਮ ਸੀਗਾ।
Not bad though when you walk.
Yeah, it's not bad because it's hot. Temperature ਹੈਗਾ 26 ਡਿਗਰੀ।
But my legs are used to it. <laughs> Now it's cold.
It's okay.
As it goes up, it gets
Oh, now we are in.
Oh, I'm up higher.
Actually guys, ਆਪਾਂ ਆਪਣੇ ਕੱਪੜੇ ਲੈ ਕੇ ਨਹੀਂ ਆਏ, ਨਹੀਂ ਤੇ ਆਪਾਂ ਵੀ ਅੰਦਰ ਜਾਂਦੇ ਪੂਰਾ, ਹਨਾ?
ਹਾਂ।
So we would go inside just like Goa. But we didn't bring our bathing suits and stuff like that.
That's okay. It's still enjoyable.
But it's still fun. ਹਾਂ।
ਹਾਂਜੀ।
ਹਾਂ, ਕੋਈ ਨਹੀਂ, ਅਗਲੀ ਵਾਰੀ ਆਵਾਂਗੇ ਨਾ, ਫਿਰ ਜਾਵਾਂਗੇ ਪੂਰਾ ਪਾਣੀ ਦੇ ਅੰਦਰ। ਅੰਦਰ ਤੱਕ ਆ ਕੇ ਮੇਰੀ ਜੀਨ ਸਾਰੀ ਗਿੱਲੀ ਹੋ ਗਈ। So guys, it's time to say goodbye. It's time to say goodbye to the lake.
ਹਾਂਜੀ।
ਹਾਂਜੀ।
It was so good.
But we had fun.
It was so much fun.
And we took so many nice pictures today.
Yes, beautiful pictures.
ਹਾਂ।
Beautiful.
ਹੁਣ ਨਿਕਲਾਂਗੇ ਇੱਥੋਂ ਵਾਪਸ। ਟਾਈਮ ਹੋ ਗਿਆ ਜੀ ਸ਼ਾਮ ਦੇ 6:30 ਤੇ 8 ਵਜੇ ਤੱਕ ਘਰ ਪਹੁੰਚਾਂਗੇ।
It's like a It's like a mini Goa feeling.
ਵਧੀਆ ਫਨ ਹੈ।
<laughs>
Mini Goa, ਪਾਣੀ ਇੱਥੇ ਠੰਡਾ ਹੁੰਦਾ ਤੇ
But for vibing with people. I think like Mexico probably would be like that.
Of course. ਜਦੋਂ ਮੈਕਸੀਕੋ ਜਾਵਾਂਗੇ, ਉੱਧਰ ਦਾ ਪਾਣੀ ਵਧੀਆ, ਵਾਰਮ ਹੈ, but it was a fun day.
It was a great day.
ਹਾਂਜੀ। ਚਾਈਨਾ ਡਾਈਨਰ ਥ੍ਰਿਫਟ ਸਟੋਰ ਵੀ ਹੈਗਾ ਇੱਥੇ, ਹੈ। ਹੋਰ ਕੀ ਕੀ ਹੈਗਾ ਇੱਥੇ? ਆਹ ਬੈਂਕ ਆ ਗਿਆ, CIBC। ਮੈਂ ਕਿਹਾ ਗੈਸ ਭਰ ਲਈਏ, ਨਾਲੇ ਇੱਥੇ ਗੈਸ ਸਸਤੀ ਆ ਆਪਣੇ ਉੱਥੇ ਨਾਲੋਂ। ਇੱਥੇ ਹੈਗੀ ਹੈ $42, ਐਡਮਿੰਟਨ 'ਚ ਹੈਗੀ ਹੈ $46।
Wow.
ਸੋ ਹੁਣ ਪਹਿਲਾਂ ਗੈਸ ਭਰਾਂਗੇ, ਗੈਸ ਭਰ ਕੇ ਫਿਰ ਨਿਕਲਾਂਗੇ।
ਹਾਂ।
ਇਹ ਆਪਾਂ ਲਾਤਾ, ਆਪੇ ਚੱਲਦਾ ਰਹੂਗਾ। ਜਦੋਂ ਡਨ ਹੋ ਜਾਊਗਾ ਤਾਂ ਆਪੇ ਰੁਕ ਜਾਊਗਾ। ਕਿਲੋਮੀਟਰ ਗਲਤ ਦਿਖਾ ਰਿਹਾ ਕਿਉਂਕਿ ਸੂਈ ਆ ਗਈ ਪੂਰੀ ਫੁੱਲ ਤੇ। ਚੱਲੀਏ ਹੁਣ?
ਚਲੋ ਚੱਲੀਏ। Home time.
ਹਾਂ, ਹੁਣ ਟੈਂਕੀ ਫੁੱਲ ਆ, ਹੁਣ ਆਪਾਂ ਚੱਲ ਸਕਦੇ ਹਾਂ। Almost in Edmonton.
Very close now.
Very close, I think 10 minutes more.
ਹਾਂਜੀ।
ਲੋ ਜੀ ਗਾਇਜ਼, ਅਸੀਂ ਐਡਮਿੰਟਨ ਪਹੁੰਚ ਚੁੱਕੇ ਹਾਂ ਵਾਪਸ। ਇਹਨੂੰ ਕਹਿੰਦੇ ਆ ਸਾਊਥ ਕਾਮਨ। ਇਹਦੇ ਅੰਦਰ ਜਾ ਕੇ ਅੱਗੇ ਸਾਰੇ ਉਹ ਹੈਗੇ ਨੇ ਬ੍ਰਾਂਡਸ ਵਗੈਰਾ। ਰਾਤ ਦੇ ਵੱਜ ਗਏ ਨੇ 8 ਵੱਜ ਕੇ 5 ਮਿੰਟ ਤੇ ਸੜਕਾਂ ਤੇ ਰਸ਼ ਮਾੜਾ ਮੋਟਾ ਹੈਗਾ, ਕੋਈ ਬਹੁਤਾ ਟ੍ਰੈਫਿਕ ਨਹੀਂ।
ਕੀ ਖਾਣਾ?
ਕੀ ਖਾਣਾ? ਭੁੱਖ ਸਾਨੂੰ ਲੱਗੀ ਹੋਈ ਹੈ ਬਹੁਤ ਜ਼ਿਆਦਾ।
ਮੈਂ ਭੁੱਖੀ, ਅਸੀਂ ਭੁੱਖੇ।
ਭੁੱਖ ਲੱਗੀ ਹੋਈ ਆ। What do you want to eat? ਕੀ ਖਾਣਾ ਦੱਸੋ? ਇੰਡੀਅਨ ਜਾਂ ਕੋਈ ਹੋਰ?
ਲੋ ਜੀ ਗਾਇਜ਼, ਆ ਗਿਆ ਈਡੋ ਜਾਪਾਨ। ਫੂਡ ਆਰਡਰ ਕਰਤਾ, ਹੁਣ ਫੂਡ ਲੈ ਕੇ ਆਪਾਂ ਨਿਕਲਾਂਗੇ ਇੱਥੋਂ ਤੇ ਘਰ ਜਾ ਕੇ ਖਾਵਾਂਗੇ। ਈਟ ਐਟ ਹੋਮ, ਰਾਈਟ?
ਹਾਂਜੀ।
ਤੋਂ ਆਪਾਂ ਘਰੇ ਵਾਪਸ ਆ ਗਏ ਹਾਂ।
ਹਾਂ।
ਹਾਂ, ਆਲਰੇਡੀ ਐਟ ਹੋਮ ਤੇ ਈਡੋ ਜਾਪਾਨ ਤੋਂ ਫੂਡ ਲੈ ਆਏ ਸੀਗੇ ਰਸਤੇ ਚੋਂ।
ਹਾਂਜੀ।
So she is having her rice bowl. ਮੈਂ ਲਿਆ ਸੀ ਜੀ ਆਹ ਚਿਕਨ ਰੈਮਨ ਸੂਪ। ਹੁਣ ਬਸ ਆਪਾਂ ਕਰਾਂਗੇ ਡਿਨਰ। ਸੋ ਹਾਂਜੀ, ਇਹ ਸੀਗਾ ਸਾਡਾ ਅੱਜ ਦਾ ਵਲੌਗ। ਤੁਹਾਨੂੰ ਆ ਸਿਲਵਨ ਲੇਕ ਘੁਮਾਏ ਅਸੀਂ ਤੇ ਹੋਪਫੁਲੀ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ and do subscribe to the channel.
NOTSOORDINARYCOUPLE.
Not So Ordinary Couple. ਤੇ ਆਪਾਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਟਿਲ then take care, ਸਤਿ ਸ਼੍ਰੀ ਅਕਾਲ, ਰੱਬ ਰਾਖਾ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।